ਪੰਜਾਬ ਗੱਲ ਆ ਕਿ ਸੱਚੀ ਸੱਚੀ ਕੱਲ ਦੀ ਅੱਜ ਦੀ ਵੀਡੀਓ ਉਹਨਾਂ ਮਾਪਿਆਂ ਲਈ ਬਿਲਕੁਲ ਖਾਸ ਹੋਣ ਵਾਲੀ ਹੈ ਜਿਹੜੇ ਹਾਲ ਤੱਕ ਵੀ ਇਸ ਦੁਬਿਧਾ 'ਚ ਫਸੇ ਹੋਏ ਨੇ ਕਿ ਅਸੀਂ ਆਪਣੇ ਬੱਚਿਆਂ ਦਾ ਦਾਖਲਾ ਤਾਂ ਸਰਕਾਰੀ ਸਕੂਲ 'ਚ ਕਰਵਾ ਦਿੱਤਾ ਪਰ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਸ਼ੰਕਾ ਪਣੀ ਹੋਈ ਹੈ ਇਹ ਸਾਡੇ ਬੱਚਿਆਂ ਨੂੰ ਉਹ ਜਿਹੜੀਆਂ ਸਹੂਲਤਾਂ ਨਹੀਂ ਜਿਹੜੀਆਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਿਲਦੀਆਂ ਨੇ ਉਹਨਾਂ ਦੇ ਬੈਠਣ ਦਾ ਅਰੇਂਜਮੈਂਟ ਕਿਹੋ ਜਿਹਾ ਹੋ ਸਕਦਾ ਹੈ ਉਹਨਾਂ ਦੇ ਲਈ ਜਿਹੜਾ ਅਰੇਂਜਮੈਂਟ ਇੱਕ ਪ੍ਰਾਈਵੇਟ ਸਕੂਲ 'ਚ ਮਿਲਦਾ ਹੈ ਕਿ ਉਹਨਾਂ ਨੂੰ ਸਰਕਾਰੀ ਸਕੂਲਾਂ 'ਚ ਇਹੋ ਜਿਹਾ ਅਰੇਂਜਮੈਂਟ ਮਿਲ ਰਿਹਾ ਇਹੋ ਜਿਹਾ ਜਿਹੜੀਆਂ ਫੈਸਿਲਿਟੀਆਂ ਇਹੋ ਜਿਹੀਆਂ ਸੁਵਿਧਾਵਾਂ ਉਹਨਾਂ ਨੂੰ ਸਰਕਾਰੀ ਸਕੂਲ 'ਚ ਮਿਲ ਰਹੀਆਂ ਜਾਂ ਨਹੀਂ ਮਿਲ ਰਹੀਆਂ ਸੋ ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਸ਼੍ਰੀ ਅਨੰਦਪੁਰ ਸਾਹਿਬ ਲੋਧੀਪੁਰ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਤਾਂ ਜਿਹੜੀ ਇਮਾਰਤ ਹੈਗੀ ਹੈ ਕਿਉਂਕਿ ਮਾਪਿਆਂ ਦੀ ਇੱਕ ਦੁਬਿਧਾ ਹੁੰਦੀ ਹੈ ਕਿ ਸਾਡੇ ਬ ਹੋ ਜੀ ਆ ਉਹਦਾ ਅਟਰੈਕਸ਼ਨ ਕਿਹੋ ਜੀ ਹੈ ਕਿਉਂਕਿ ਕਹਿੰਦੇ ਕਿ ਘਰ ਦੇ ਪਾਗ ਜਿਹੜੇ ਉਹ ਤਾਂ ਜਿਹੜੀ ਤੋਂ ਦਿਨ ਨਜ਼ਰ ਆਉਂਦੇ ਆ ਸੋ ਘਰ ਦੇ ਪਾਗ ਜਿਹੜੀ ਤੋਂ ਨਜ਼ਰ ਆਉਂਦੇ ਆ ਇਹ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਜਿਹੜੀ ਬਿਲਡਿੰਗ ਹੈ ਆਦਰਸ਼ ਸਕੂਲ ਇਹ ਕੋਈ ਪ੍ਰਾਈਵੇਟ ਸਕੂਲ ਦੀ ਬਿਲਡਿੰਗ ਨਹੀਂ ਹੈ ਇਹ ਸਰਕਾਰੀ ਸਕੂਲ ਦੀ ਬਿਲਡਿੰਗ ਹੈ ਸੋ ਜਿਹਨੂੰ ਅੱਜ ਆਪਾਂ ਤੁਹਾਡੇ ਸਾਹਰੰ ਦੇ ਸਰਲ ਮੁਖ ਕਰ ਰੱਖ ਰਹੇ ਆ ਤੁਹਾਨੂੰ ਦਿਖਾਣਾ ਚਾਹ ਰਹੇ ਆ ਕਿ ਅੱਜ ਜੇ ਅਗਰ ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਸਕੂਲ ਕਿਤੇ ਵੀ ਨਹੀਂ ਰਹਿਗੇ ਕਿਉਂਕਿ ਅੱਜ ਸਰਕਾਰੀ ਸਕੂਲ ਆ ਜਿਹੜੇ ਉਹ ਇਤੇ ਨਾ ਕਿਤੇ ਆਪਣੇ ਬੱਚਿਆਂ ਦੇ ਲਈ ਲਾਹੇਵੰਦ ਸਿੱਧ ਹੋ ਰਿਹਾ ਤੇ ਇਹ ਗੱਲ ਕਰਾਂਗੇ ਹੁਣ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਦਾ ਸਕੂਲ ਦੇ ਸਟਾਫ ਦੇ ਨਾਲ ਜਾਂ ਬੱਚਿਆਂ ਦੇ ਨਾਲ ਤੇ ਦੇਖਦੇ ਆ ਕਿ ਉਹਨਾਂ ਨੂੰ ਕਿਹੋ ਜਿਹੇ ਜਿਹੜੀਆਂ ਸੁਵਿਧਾਵਾਂ ਇਸ ਸਕੂਲ ਦੇ ਵਿੱਚ ਮਿਲ ਰਹੀਆਂ ਹੈ ਅੱਛਾ ਸਰ ਮਾਪੇ ਦੇ ਜਿਹੜੀ ਦੁਰਦਬੜੀ ਹੋਈ ਹੈ ਜੀ ਜੀ ਅਸੀਂ ਆਪਣੇ ਬੱਚੇ ਨੂੰ ਸਰਕਾਰੀ ਸਕੂਲ ਤੋਂ ਪੜਾਉਣਾ ਚਾਹੁੰਦੇ ਹਾਂ ਅਨ्यान ਬੱਚਿਆਂ ਨੂੰ ਵੀ ਅਸੀਂ ਇਸ ਨੋਟਿਸ ਵਿੱਚ ਮਿਲਦੇ ਸਕੂਲਾਂ ਦੇ ਵਿੱਚ ਮਲਦੀ ਹੈ ਜੀ ਸਭ ਤੋਂ ਪਹਿਲਾਂ ਤਾਂ ਸੰਦੀਪ ਪਤਪਾਲ ਜੀ ਮੈਂ ਆਪ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਜੀ ਕਿਹਾ ਹੈ ਕਹਾਂਗਾ ਤੁਹਾਨੂੰ ਤੇ ਸਾਡਾ ਜਿਹੜਾ ਸਕੂਲ ਹੈ ਮਨ ਜੋ ਸਾਡੇ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਦਾ ਇੱਕ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਹੈ ਨਾਲ ਹੀ ਸਾਡੇ ਸਿੱਖਿਆ ਮੰਤਰੀ ਮਨਜੋਤ ਖੋਦਾਰ ਹਰਜੋਤ ਸਿੰਘ ਜੀ ਬੈਂਸ ਜਿਹੜੇ ਸਾਡੇ ਹਲਕੇ ਦੇ ਐਮਐਲਏ ਆ ਉਹਨਾਂ ਦੀ ਦੂਰ ਅੰਦੇਸ਼ੀ ਸਦਕਾ ਤੁਸੀਂ ਦੇਖੋ ਕਿ ਪਿਛਲੇ 2-3 ਸਾਲਾਂ ਦੇ ਵਿੱਚ ਇੱਕ ਸਿੱਖਿਆ ਦੇ ਵਿੱਚ ਨਵੀਂ ਕ੍ਰਾਂਤੀ ਆਈ ਹੈ ਤੁਸੀਂ ਇਮੇਜਨ ਵੀ ਨਹੀਂ ਕਰ ਸਕਦੇ ਕਿ ਇਹ ਜਿਹੜੇ ਸਕੂਲ ਦਾ ਇਹ ਆਪਾਂ ਲੈ ਲੈਂਦੇ ਆ ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲੇ ਚਾਰਦੀਵਾਰੀ ਦਾ ਕੰਮ ਬਿਲਡਿੰਗ ਦਾ ਕੰਮ ਨਵੇਂ ਕਮਰਿਆਂ ਦੀ ਉਸਾਰੀ ਇਹ ਖੇਡਾਂ ਦੇ ਲਈ ਮੱਚਿਆਂ ਲਈ ਖਾਸ ਕਰਕੇ ਸ਼ੂਟਿੰਗ ਰੇਂਜ ਜਿਹੜਾ ਕਿ ਇੱਕ ਬਹੁਤ ਵੱਡੀ ਦੇਣ ਹੈ ਫਕਸਾ ਦੀ ਜਨਮ ਭੂਮੀ ਨੂੰ ਜਿਹੜੇ ਕਿ ਮਨਜੋਗ ਸਿੱਖਿਆ ਮੰਤਰੀ ਦੁਆਰਾ ਇੱਥੇ ਲਿਆਈ ਗਈ ਉਸ ਤੋਂ ਬਾਅਦ ਕੋਈ ਗਰਾਊਂਡ ਨਹੀਂ ਸੀਗਾ ਅੱਜ 12 ਸਾਲ ਹੋ ਗਏ ਸੀ ਇਸ ਸਕੂਲ ਨੂੰ ਬਣੇ ਹੋਏ 6 ਗਰਾਊਂਡ ਜਿਹੜੇ ਆ ਅੱਜ ਬਣਨ ਜਾ ਰਹੇ ਆ ਬਣ ਗਏ ਚੁੱਕੇ ਆ ਜਿਨ੍ਹਾਂ ਦੇ ਵਿੱਚੋਂ ਵਾਲੀਬਾਲ ਦਾ ਬਾਸਕਟਬਾਲ ਦਾ ਖੋਖੋ ਦਾ ਕਬੱਡੀ ਦੇ ਮੈਟ ਆ ਚੁੱਕੇ ਆ ਤੇ ਇਸ ਤੋਂ ਬਾਅਦ ਬੈਡਮਿੰਟਨ ਇਹ ਸ਼ੂਟਿੰਗ ਰੇਂਜ ਤੇ ਹਾਕੀ ਦਾ ਐਸਟ੍ਰੋਟ੍ਰਾਫ ਲਈ ਸਾਡੇ ਕੋਲ ਪੈਸਾ ਆ ਚੁੱਕਿਆ ਤੇ ਉਹਦਾ ਜਿਹੜਾ ਹੈ ਟੈਂਡਰ ਹੋ ਚੁੱਕਿਆ ਸੋ ਇਹ ਬੜੀ ਮਾਣ ਦੀ ਗੱਲ ਹੈ ਕਿ ਸਾਡਾ ਜਿਹੜਾ ਸਕੂਲ ਹੈ ਇੱਕ ਇਨਫਰਾਸਟ੍ਰਕਚਰ ਪੱਖੋਂ ਹੀ ਅੱਗੇ ਨਹੀਂ ਹੈ ਅੱਜ ਅਸੀਂ ਫੈਸਿਲਟੀਆਂ ਦੇਖਦੇ ਪਿਛਲੇ ਸਮੇਂ ਦੇ ਵਿੱਚ ਜਦੋਂ ਕਿ ਇੱਕ ਸਿੱਖਿਆ ਸਰਕਾਰੀ ਸਕੂਲਾਂ ਤੇ ਗ੍ਰਹੀਜ ਕਰਦੇ ਹੁੰਦੇ ਸੀ ਮਾਪੇ ਅੱਜ ਤੁਸੀਂ ਦੇਖੋ ਕਿ ਸਾਡੇ ਇੱਕ ਲੈਣਾ ਲੱਗੀਆਂ ਹੋਈਆਂ ਕਿ ਇੱਥੇ ਇਹ ਅਪਰੋਚ ਕਰ ਰਹੀ ਹੈ ਕਿ ਅਦਰ ਸਕੂਲ ਚਾਹਾਂ ਬੱਚਿਆਂ ਨੂੰ ਪਾਣਾ ਸਰਕਾਰੀ ਸਕੂਲਾਂ ਚ ਪਾਣਾ ਕਿਉਂਕਿ ਇੰਨੀਆਂ ਫੈਸਿਲਟੀਆਂ ਤੁਸੀਂ ਦੇਖੋਗੇ ਕਿ ਹਰ ਇੱਕ ਕਲਾਸ ਦੇ ਵਿੱਚ ਸਮਾਰਟ ਕਲਾਸਰੂਮ ਬਣਿਆ ਹੋਇਆ ਉਸ ਦੇ ਵਿੱਚ ਪੈਨ ਲੱਗੇ ਹੋਏ ਆ 10 ਤੋਂ ਬਾਅਦ ਪੈਨ ਲਗਾਏ ਹੋਏ ਆ ਉਸ ਤੋਂ ਇਲਾਵਾ ਪ੍ਰੋਜੈਕਟਰ ਲਗਾਏ ਹੋਏ ਆ ਜੇ ਅਸੀਂ ਪਾਣੀ ਦੀ ਸੁਵਿਧਾ ਦੀ ਉਹਨਾਂ ਨੂੰ ਬੱਚਿਆਂ ਦੀ ਗੱਲ ਕਰੀਏ 10 ਵਾਟਰਫੋਲ ਅਸੀਂ ਜਿਹੜੇ ਆ ਬੱਚਿਆਂ ਦੀ ਪਾਣੀ ਲਈ ਲਗਾ ਦਿੱਤੇ ਆ ਸੁਵਿਧਾ ਲਈ ਸਾਫ਼ ਪਾਣੀ ਉਸ ਤੋਂ ਬਾਅਦ ਆਪਾਂ ਇਹਨਾਂ ਦਾ ਦੇਖਦੇ ਹਾਂ ਕਿ ਹੁਣ ਗਰਮੀਆਂ ਦਾ ਮੌਸਮ ਹੈ ਪੰਜ ਏਸੀ ਹੈ ਜਿਹੜੇ ਐ ਇੱਕ ਕਮਿਊਨਿਟੀ ਦੀ ਪੇਰੈਂਟਸ ਦੀ ਬੱਚਿਆਂ ਦੇ ਟੀਚਰਾਂ ਦੇ ਸਹਿਯੋਗ ਦੇ ਨਾਲ ਲੱਗਿਆ ਸਾਰਾ ਕੁਝ ਔਰ ਸਰਕਾਰ ਵੱਲੋਂ ਇੰਨੀ ਜੋ ਆ ਰਹੀ ਹੈ ਗ੍ਰਾਂਟ 교육 ਮੰਤਰੀ ਵੱਲ ਸਰਕਾਰ ਵੱਲੋਂ ਸਿੰਪਲਸ ਦੀ ਵੱਲੋਂ ਉਹ ਕਹਿੰਦੇ ਕਿ ਤੁਸੀਂ ਸਾਨੂੰ ਦੱਸੋ ਕਿ ਅਸੀਂ ਕੀ ਕਰ ਸਕਦੇ ਸਕੂਲ ਲਈ ਕਿ ਉਹਨਾਂ ਵੱਲੋਂ ਪੂਰਾ ਪੂਰਾ ਕੋਆਪਰੇਟ ਕੀਤਾ ਜਾ ਰਿਹਾ ਹੈ ਬਹੁਤ ਵੱਡਾ ਸਹਿਯੋਗ ਉਹਨਾਂ ਵੱਲੋਂ ਮਿਲ ਰਿਹਾ ਹੈ ਅਸੀਂ ਉਹ ਜਿਹੜੀ ਹੱਲਾਸ਼ੇਰੀ ਹੈ ਸਾਨੂੰ ਹੋਰ ਵੀ ਸਾਨੂੰ ਅੱਗੇ ਅਲਜੀ ਦਿੰਦੀ ਹੈ ਉਸੀਂ ਦੇਖੋ ਕਿ ਸਾਡੇ ਬੱਚੇ ਜਿਹੜੇ ਐ ਅਕੈਡਮਿਕ ਤੌਰ ਦੇ 90% ਤੋਂ ਉੱਪਰ ਜਿਹੜੇ ਐ ਬੀਵੀ ਬੱਚੇ ਜਿਹੜੇ ਐ ਸਾਡੇ ਐ ਉਹ ਆ ਰਹੇ ਐ ਅੱਜ ਅਸੀਂ ਦੇਖ ਰਿਹਾ ਕਿ ਖੇਮਾ ਦੇ ਵਿੱਚ ਸਾਡੇ ਬੱਚੇ ਪੰਜਾਬ ਪੱਧਰ ਤੇ ਖੇਡ ਰਹੇ ਐ ਜਾ ਕੇ ਨੈਸ਼ਨਲ ਪੱਧਰ ਤੇ ਸਿਲੈਕਟ ਹੋ ਰਹੇ ਐ ਜੇ ਅਸੀਂ ਇਹ ਗੱਲ ਐਕਸਟਰਾ ਕੋਕੂਰੀਕਲ ਐਕਟੀਵਿਟੀ ਦੀ ਕਰੀਏ ਤਾਂ ਪੰਜਾਬ ਪੱਧਰ ਤੇ ਵੀ ਜਿਹੜਾ ਹੈ ਸਾਡਾ ਇਹ ਬੱਚੇ ਜਾ ਰਹੇ ਐ ਸੋ ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਦੇਖਦੇ ਆ ਤਾਂ ਅੱਜ ਸੀ ਕਿ ਕਦੇ ਕਲਪਨਾ ਨਹੀਂ ਕੀਤੀ ਸੀ ਵੀ ਸਰਕਾਰੀ ਸਕੂਲ ਵੀ ਇੱਦਾਂ ਦੇ ਬਣ ਜਾਣਗੇ ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ ਪੰਜਾਬ ਸਰਕਾਰ ਦੀ ਕਹਾਂਗਾ ਮੈਂ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਦੈਂਸਲੀ ਦੂਰਅੰਦੇਸ਼ੀ ਦੀ ਜਿਨ੍ਹਾਂ ਨੇ ਸਾਡੇ ਸਕੂਲਾਂ ਨੂੰ ਇੱਕ ਐਡੇ ਉੱਚੇ ਪੱਧਰ ਤੇ ਲੈ ਕੇ ਆ ਗਏ ਕਿ ਅੱਜ ਜਿਹੜੀ ਇੱਥੇ ਐਡਮਿਸ਼ਨ ਹੋ ਰਹੀ ਹੈ ਸਾਡੇ ਲਈ ਮੁਸ਼ਕਲ ਇਹ ਸਭ ਤੋਂ ਵੱਡੀ ਹੋ ਰਹੀ ਹੈ ਕਿ ਅਸੀਂ ਕਪੈਸਿਟੀ ਤੋਂ ਜ਼ਿਆਦਾ ਬੱਚਿਆਂ ਦੀ ਇੰਗਲਿਸ਼ ਨਹੀਂ ਕਰ ਸਕਦੇ ਆ ਕਪੈਸਿਟੀ ਦੀ ਗੱਲ ਕਰ ਰਹੇ ਆ ਹਾਂਜੀ ਹਾਂਜੀ ਤੇ ਟੋਟਲ ਸਟ੍ਰਕਚਰ ਦੀ ਗੱਲ ਕੀਤੀ ਜਾਵੇ ਅਸਲੀ ਰੇਟ ਦੇ ਵਿੱਚ ਟੋਟਲ ਸਟ੍ਰੈਸ ਕਿੰਨੇ ਗੈਸ ਸਰ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ ਕਿ ਸਰਕਾਰੀ ਸਕੂਲ ਹੋਵੇ ਤੇ 1600 ਤੋਂ ਵੱਧ ਬੱਚਾ ਜਿਹੜਾ ਇੱਥੇ ਐਜੂਕੇਸ਼ਨ ਲੈ ਰਿਹਾ ਹੋਵੇ ਰੋਪੜ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਟੈਂਡ ਫਿਤੀ ਹੈ ਔਰ ਹਰ ਇੱਕ ਬੱਚਾ ਹਰ ਇੱਕ ਪੇਰੈਂਟਸ ਉਹ ਕੁਆਲਿਟੀ ਆਫ ਐਜੂਕੇਸ਼ਨ ਤੋਂ ਸੰਤੁਸ਼ਟ ਹੈ ਔਰ ਉਹ ਇਹਨਾਂ ਤੋਂ ਇੱਕ ਸੱਲੀ ਹੈ ਔਰ ਉਹ ਸਾਡੇ ਕੋਲ ਆ ਕੇ ਕਹਿੰਦੇ ਕਿ ਅਸੀਂ ਕੀ ਕਰ ਸਕਦੇ ਸਕੂਲ ਲਈ ਤੇ ਇਹ ਮੇਰੇ ਲਈ ਵੀ ਬੜੇ ਮਾਣ ਦੀ ਗੱਲ ਹੈ ਕਿ ਪਿਛਲੇ 2.5 ਸਾਲਾਂ ਦੇ ਵਿੱਚ ਇਹ ਮੈਂ ਪ੍ਰਾਪਤੀ ਕੀਤੀ ਹੈ ਕਿ ਅੱਜ ਇਹ ਪੇਰੈਂਟਸ ਮੇਰੇ ਕੋਲ ਆ ਰਹੇ ਆ ਕਿ ਅਸੀਂ ਤੁਹਾਡੀ ਕੀ ਹੈਲਪ ਕਰ ਸਕਦੇ ਆ ਹੋਰ ਕੀ ਹੈਲਪ ਇਹਨੂੰ ਅੱਗੇ ਲੈ ਕੇ ਜਾਣ ਲਈ ਤੇ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਪੂਰਾ ਪੋਰਟ ਕੀਤਾ ਜਾ ਰਿਹਾ ਪੇਰੈਂਟਸ ਦੇ ਵੱਲੋਂ ਵੀ ਪੇਰੈਂਟਸ ਤੋਂ ਵੱਲੋਂ ਵੀ ਤੇ ਕਮਿਊਨਿਟੀ ਵੱਲੋਂ ਵੀ ਸਮਾਜ ਸੇਧੀਆਂ ਵੱਲੋਂ ਵੀ ਟੀਚਰਾਂ ਵੱਲੋਂ ਵੀ ਜਿਹੜਾ ਕਿ ਟੀਚਰ ਜਿੰਨੇ ਸਹਿਯੋਗ ਦੇ ਰਹੇ ਕਿੰਨੇ ਮਾਣ ਦੇ ਨਾਲ ਉਹ ਮਤਲਬ ਵੀ ਇਸ ਦੇ ਵਿੱਚ ਪੂਰਾ ਪਾਰਟਿਸਪੇਟ ਕਰ ਰਹੇ ਆ ਹਰ ਇੱਕ ਫੀਲਡ ਦੇ ਵਿੱਚ ਅਸੀਂ ਅੱਗੇ ਜਾ ਰਹੇ ਆ ਹਰ ਇੱਕ ਅੱਜ ਇੱਕ ਚੈਲੰਜ ਬਣਿਆ ਹੋਇਆ ਹੈ ਬੇਸ਼ੱਕ ਸਾਡੇ ਸਕੂਲ ਆਫ ਐਬੀਨਸ ਵੀ ਬਣੇ ਆ ਹੋਰ ਵੀ ਬਣੇ ਆ ਬਟ ਅਦਰ ਸਕੂਲ ਹੈ ਜਿਹੜਾ ਅੱਜ ਇੱਕ ਸਾਰੇ ਮਾਪਿਆਂ ਦੀ ਪਹਿਲੀ ਪਸੰਦ ਬਣ ਚੁੱਕਿਆ ਹੈ ਇਹ ਸਿਰਫ ਤੁਹਾਡੇ ਸਹਿਯੋਗ ਨਾਲ ਤੇ ਕਮਿਊਨਿਟੀ ਦੇ ਸਹਿਯੋਗ ਨਾਲ ਮੈਨੂੰ ਇਹ ਮਾਣ ਹਸਲ ਹੋਇਆ ਉਹ ਮੈਂ ਧੰਨਵਾਦ ਕਰਾਂਗਾ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਜਿਨ੍ਹਾਂ ਨੇ ਮੈਨੂੰ ਵਿਸ਼ਵਾਸ ਪ੍ਰਗਟ ਕੀਤਾ ਤੇ ਇਹ ਇਹ ਮੈਨੂੰ ਸਕੂਲ ਦੇ ਇੱਥੇ ਪ੍ਰਿੰਸੀਪਲ ਨਿਯੁਕਤ ਕੀਤਾ ਮੇਰਾ ਇੱਕੋ ਇੱਕ ਏਮਕਿ ਬੱਚਿਆਂ ਨੂੰ हिडन टैलेंट ਹੁੰਦਾ ਹੈ ਜਿਹੜਾ ਕਿ ਟੀਚਰ ਨੇ ਬਾਹਰ ਲੈ ਕੇ ਆਉਣਾ ਹੁੰਦਾ ਅਸੀਂ ਉਹਨਾਂ ਨੂੰ ਹਰ ਇੱਕ ਮੌਕਾ ਪ੍ਰਦਾਨ ਕਰੀਏ ਜਿਹਦੇ ਵਿੱਚ ਬੱਚੇ ਦਾ ਉਹ ਟੈਲੈਂਟ ਬਾਹਰ ਆਵੇ ਚਾਹੋ ਗੇਮ 'ਚ ਹੋਣ ਚਾਹੇ ਉਹ ਐਕਸਟਰਾ ਕੋ-ਕੁਰੀਕੂਲਰ ਐਕਟੀਵਿਟੀ ਬਣੇ ਵਿੱਚ ਹੋਣ ਚਾਹੇ ਅਕੈਡੈਮਿਕ ਤੌਰ ਤੇ ਹੋਣ ਹਰ ਇੱਕ ਫੀਲਡ ਦੇ ਵਿੱਚ ਅਸੀਂ ਬੱਚੇ ਨੂੰ ਮੌਕਾ ਪ੍ਰਦਾਨ ਕਰਦੇ ਆ ਕਿ ਉਹ ਬੱਚਾ ਅੱਗੇ ਆਵੇ ਤੇ ਆਪਣਾ ਟੈਲੈਂਟ ਸ਼ੋਅ ਕਰੇ ਪ੍ਰਾਈਵੇਟ ਸਕੂਲ ਹੈ ਜਿਹੜੇ ਥੋੜੀ دیر ਤੋਂ ਇਹਨਾਂ ਦਾ ਕਹਿਸਾ ਰਿਹਾ ਹੈ ਕਿ ਇੱਕ ਸਕੂਲ ਹੱਬ ਬਣੇ ਜੀ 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 ਉਹ ਪਛੇਤ ਨਹੀਂ ਘਟਕੇ ਇਸ ਨੂੰ ਚੱਲ ਰਿਹਾ ਹੈ ਇਹ ਇਹਦੇ ਵਿੱਚ ਕੀ ਦੀ ਸੱਚਾਈ ਹੈ ਸਰ ਤੁਸੀਂ ਯਕੀਨੀ ਕਰੋਗੇ ਸਾਡੇ ਲੱਗੇ ਸਕੂਲ ਹੈ ਮੈਂ ਨਾਮ ਨਹੀਂ ਲਮਾਗਾ ਬਹੁਤ ਨਾਮੀ ਸਕੂਲ ਹੈ ਜਿਨ੍ਹਾਂ ਦੇ ਤੁਸੀਂ ਇਸ ਸੈਸ਼ਨ ਦੇ ਵਿੱਚ 200 ਤੋਂ ਵੱਧ ਬੱਚੇ ਸਾਡੇ ਕੋਲ ਆ ਚੁੱਕੇ ਹੈ ਤੇ ਉਹ ਪੇਰੈਂਟਸ ਪਿਛਲੇ ਸੈਸ਼ਨ ਚ ਵੀ ਆਏ ਸੀਗੇ ਸਾਡੇ ਕੋਲ ਉਹ ਅੱਜ ਇੰਨੀ ਖੁਸ਼ ਹੈ ਕਿ ਕਹਿੰਦੇ ਸਰ ਤੁਸੀਂ ਸਾਨੂੰ ਬਚਾ ਦਿੱਤਾ ਜਿੱਥੇ ਸਾਨੂੰ ਫਾਈਨੈਂਸ਼ੀਅਲ ਤੌਰ ਤੇ ਅਸੀਂ ਡੇ ਡੇ 2-2 ਲੱਖ ਰੁਪਏ ਉੱਤੇ ਖਰਚ ਕਰਦੇ ਸੀਗੇ ਅੱਜ ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਮੈਂ ਇਹ ਧੰਨਵਾਦ ਕਰਾਂਗਾ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਦਾ ਦੇਖੋ ਇਹ ਫ੍ਰੀ ਐਜੂਕੇਸ਼ਨ ਜਿਹੜੀ ਆ ਆਪਾਂ ਪ੍ਰੋਵਾਈਡ ਕਰਵਾ ਰਹੇ ਆ ਇੱਕ ਪੇਰੈਂਟਸ ਦਾ ਡੇ ਡੇ ਤੋਂ 2-2 ਲੱਖ ਰੁਪਏ ਜਿਹੜਾ ਅਸੀਂ ਬਚਾ ਰਹੇ ਆ ਇੱਕ ਬੱਡੀ ਦੇਣਾ ਹੈ ਸਾਡੇ ਪੰਜਾਬ ਲਈ ਇਹ ਸਿੱਖਿਆ ਕ੍ਰਾਂਤੀ ਜਿਹੜੀ ਲੈ ਕੇ ਆਏ ਆ ਸੋ ਇਹ ਵੱਡੇ ਮਾਣ ਦੀ ਗੱਲ ਆ ਪਹਿਲਾਂ ਕੇਰਲਾ ਦਾ ਨਾਮ ਸੁਣੀਦਾ ਕਿ ਸਿੱਖਿਆ ਦੇ ਖੇਤਰ ਵਿੱਚ ਅੱਗੇ ਆ ਤੁਸੀਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦਾ ਨਾਮ ਸੁਣੋਗੇ ਸਾਡਾ ਪੰਜਾਬ ਗਵਰਨਮੈਂਟ ਦਾ ਸੀਨੀਅਰ ਸਕੂਲ ਇਲਾਕੇ ਦੇ ਆਉਣ ਵਾਲੇ ਸਮੇਂ ਦੇ ਵਿੱਚ ਇਕ ਕਬਡੀਆਂ ਮਾਨਮਤੀਆਂ ਪ੍ਰਾਪਤ ਕਰਨ ਜਾ ਰਿਹਾ ਜੀ ਸਨਮਾਨਯੋਗ ਸਿੱਖਿਆ ਮੰਤਰੀ ਸਾਡੇ ਸਰਦਾਰ ਹਰਜੋਤ ਸਿੰਘ ਬੈਂਸ ਦੀ ਦੇਸ਼ਾਂ ਨਰੇਸ਼ਰ ਤੇ ਰਹਿਨਮਾਈਯਾ ਦੀਨ ਰੋਪੜ ਜ਼ਿਲ੍ਹੇ ਦੀ ਪਹਿਲੀ ਸਟੈਂਪ ਲੈਬ ਜਿਹੜੀ ਅਦਰ ਸਕੂਲ ਦੇ ਵਿੱਚ ਸਥਾਪਿਤ ਹੋਣ ਜਾ ਰਹੀ ਹੈ ਜਿਹਦਾ ਕੰਮ ਚੱਲ ਵੀ ਰਿਹਾ ਤੇ ਉਹਦੇ ਵਿੱਚ ਸਾਇੰਸ ਟੈਕਨੋਲੋਜੀ ਇੰਜੀਨੀਅਰਿੰਗ ਤੇ ਮੈਥਮੈਟਿਕਸ ਨਾਲ ਰਿਲੇਟਡ ਹੈ ਉਹ ਵਰਕਿੰਗ ਮਾਡਲ ਜਿਹੜੇ ਆਉਗੇ ਤੇ ਸੈਕੰਡ ਵੱਡੀ ਗੱਲ ਹੈ ਇਸ ਟਾਈਮ ਲੈਬ ਦੇ ਵਿੱਚ ਰੋਬੋਟਿਕ ਇੰਜੀਨੀਅਰਿੰਗ ਬਾਰੇ ਜਾਣਕਾਰੀ ਦਿੱਤੀ ਜਾਊਗੀ ਜਿਹੜੀ ਕਿ ਵਿਦਿਆਰਥੀ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੱਕ ਕੋ ਕੰਪੀਟੀਸ਼ਨ ਕਰ ਲੈਣਗੇ ਬਾਕੀ ਜਿਹੇ ਮਾਡਲ ਹੋਣਗੇ ਇਹਨਾਂ ਨਾਲ ਬੱਚੇ ਲਰਨਿੰਗ ਬਾਈ ਡੂਇੰਗ ਖੁਦ ਕਰਕੇ ਜਿਹੜਾ ਉਹ ਸਿੱਖਣ ਦੇ ਸਮਰੱਥ ਹੋ ਜਾਣਗੇ ਸੈਕੰਡਲੀ ਮੈਂ ਬਤੋਰ ਐਜ਼ ਅ ਕਵਿਸਟਰੀ ਲੈਕਚਰਰ ਦੇ ਨਾਲ ਨਾਲ ਤੇ ਐਨਸੀਸੀ ਆਫਸਰਾਂ ਸੈਕੰਡ ਆਫਸਰ ਇਨ ਐਨਸੀਸੀ ਲੈਵਲ ਵੈਂਗ ਹੈ ਮੇਰੇ ਕੋ ਜੋ ਕਿ ਪੰਜਾਬ ਲੈਵਲ ਯੂਨਿਟ ਨਿਆਣਗੜ ਦੇ ਨਾਲ ਰਿਲੇਟਡ ਹੈ ਜੀ ਹੁਣ ਸਾਡੇ ਕੋਲ ਪਹਿਲਾਂ 50 ਸੀਟਾਂ ਸੀ ਤੇ ਹੁਣੇ ਸਾਡੇ ਸੀਓ ਕਮਾਂਡਿੰਗ ਆਫਸਰ ਸਾਹਿਬ ਹਰਜੀਤ ਸਿੰਘ ਦਿਓਲ ਜੀ ਵਿਜ਼ਿਟ ਕਰਕੇ ਗਏ ਆ ਉਹ ਇੰਨੇ ਪ੍ਰਭਾਵਿਤ ਹੋਏ ਆ ਸਾਡੇ ਇਨਫਰਾਸਟ੍ਰਕਚਰ ਤੋਂ ਬੱਚਿਆਂ ਤੋਂ ਤੇ ਉਹਨਾਂ ਨੇ ਸਾਨੂੰ 50 ਹੋਰ ਸੀਟਾਂ ਦੇਣ ਲਈ ਕੀਤਾ ਕਿ ਅਸੀਂ ਅਪਲਾਈ ਕਰਤੋ ਥੋੜੀ ਟੈਬਲ ਆਜੂਗੀਆਂ ਤੇ ਐਸਸੀਸੀ ਦਾ ਸਭ ਤੋਂ ਵੱਡਾ ਫਾਇਦਾ ਕੀ ਸਾਡੇ ਕੋਲ ਨੈਵਲ ਵਿੰਗ ਹੈ ਤੇ ਖਾਸ ਕਰਕੇ ਜਿਹੜੇ ਬੱਚੇ ਮੈਡੀਕਲ ਨੋਨ ਮੈਡੀਕਲ ਦੇ ਹੈ ਅਗਰ ਉਹ ਐਨਸੀ ਦਾ ਇਹ ਸਰਟੀਫਿਕੇਟ ਪ੍ਰਾਪਤ ਕਰਦੇ ਹੈ ਤੇ ਉਹ ਇੰਜੀਨੀਅਰਿੰਗ ਲਾਈਨ ਨੇਵੀ ਦੇ ਵਿੱਚ ਤੇ ਹੋਰ ਆਫੀਸਰ ਲਾਈਨ ਦੇ ਵਿੱਚ ਜਿਹੜੇ ਉਹ ਭਰਤੀ ਹੋ ਸਕਦੇ ਆ ਨਾਲ ਹੀ ਸਾਡੇ ਕੋਲ ਐਨਐਸਐਸ ਚੱਲ ਰਿਹਾ ਨੈਸ਼ਨਲ ਸੇਵਿੰਗ ਸਰਵਿਸ ਤੇ ਉਹਦੇ ਨਾਲ ਵੀ ਬੱਚਿਆਂ 'ਚ ਰਾਸ਼ਟਰ ਦੀ ਸੇਵਾ ਦੀ ਭਾਵਨਾ ਜਿਹੜੀ ਆ ਉਹ ਅਸੀਂ ਵਿਕਸਿਤ ਕਰ ਰਹੇ ਹਾਂ ਮੈਂ ਗੁਰਮੀਲ ਸਿੰਘ ਲਾਇਬ੍ਰੇਰੀਅਨ ਗਵਰਨਮੈਂਟ ਆਫ ਦਾਰਸੀਨਸ ਕੈਂਟਰੀ ਸਕੂਲ ਲੋਧੀਪੁਰ ਇੱਥੇ ਇੱਕ ਕਬੱਡੀ ਪਲੇਅਰ ਹੋਣ ਦੇ ਨਾਤੇ ਬੱਚਿਆਂ ਨੂੰ ਖੜਾਉਣ ਦਾ ਬੜਾ ਸ਼ੌਂਕ ਹੈ ਮੈਨੂੰ ਤੇ ਇਸ ਸ਼ੌਂਕ ਨੇ ਮੈਨੂੰ ਇਸ ਸਾਲ ਆਪਾਂ 10 ਸਾਲ ਹੋ ਗਏ ਬੱਚਿਆਂ ਨੂੰ ਤਿਆਰ ਕਰਦਿਆਂ ਨੂੰ ਤੇ ਸਾਡੇ ਜਿਹੜੇ ਬੱਚੇ ਐ ਨੈਸ਼ਨਲ ਲੈਵਲ ਤੱਕ ਜਾ ਰਹੇ ਐ ਪਿਛਲੇ 5-6 ਸਾਲਾਂ ਤੋਂ ਇਹ ਅਸੀਂ ਗਰਾਊਂਡ ਦੇ ਵਿੱਚ ਆ ਮਿੱਟੀ ਤੇ ਖੜਾਉਂਦੇ ਸੀ ਪਹਿਲਾ ਬੱਚਾ ਨੂੰ ਤੇ ਮਾਨਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਜ ਜੀ ਜਿਨ੍ਹਾਂ ਨੇ ਐਜੂਕੇਸ਼ਨ ਦੇ ਨਾਲ ਨਾਲ ਖੇਡਾਂ ਨੂੰ ਪਰਫੁੱਲਤ ਕਰਨ ਦੇ ਲਈ ਵੀ ਵੱਡੇ ਪੱਧਰ ਤੇ ਜਿਨ੍ਹਾਂ ਨੇ ਕਹਿ ਲਓ ਵੀ ਦਿਲ ਖੋਲ ਕੇ ਮਤਲਬ ਗ੍ਰਾਂਟਾਂ ਦਿੱਤੀਆਂ ਤਾਂ ਕਿ ਖੇਡਾਂ ਦਾ ਪੱਧਰ ਨੂੰ ਉੱਚਾ ਚੱਕਿਆ ਜਾਵੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਨੂੰ ਤਿੰਨ ਗਰਾਊਂਡਾਂ ਵਾਸਤੇ ਤਕਰੀਬਨ 6.5 ਲੱਖ ਰੁਪਏ ਜਿਹੜਾ 627000 ਰੁਪਏ ਦਿੱਤਾ ਜਿਹਦੇ ਵਿੱਚ ਇਹ ਸੁਪੀਰੀਅਰ ਕੁਆਲਟੀ ਦੇ ਜਿਹੜੇ ਮੈਟ ਸਾਨੂੰ ਸਕੂਲ ਆ ਬੱਚਾ ਵਾਸਤੇ ਮਿਲੇ ਆ ਤੇ ਮੈਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਉਂਦੇ ਹਾਂ ਕਿ ਸਾਡੇ ਬੱਚੇ ਜਿਸ ਪੱਖੋਂ ਥੋੜਾ ਜਿਹਾ ਪਿੱਛੇ ਰਹਿ ਜਾਂਦੇ ਤੇ ਕਿਉਂਕਿ ਸਾਡੀ ਤਿਆਰੀ ਪਹਿਲਾਂ ਮਿੱਟੀ ਤੇ ਹੁੰਦੀ ਸੀ ਤੇ ਅਗਲਾ ਜਿਹੜਾ ਸਟੇਟ ਜਾਂ ਨੈਸ਼ਨਲ ਲੈਵਲ ਦਾ ਜਿਹੜਾ ਕੰਪੀਟੀਸ਼ਨ ਹੁੰਦਾ ਦਾ ਉਹ ਮੈਟਾਂ ਤੇ ਹੁੰਦਾ ਦਾ ਇਹ ਜਿਹੜੇ ਬੱਚੇ ਸਾਡੇ ਪਿੱਛੇ ਰਹਿ ਜਾਂਦੇ ਤੇ ਤੇ ਉਸ ਚੀਜ਼ ਨੂੰ ਸਾਡੇ ਸਿੱਖਿਆ ਮੰਤਰੀ ਸਾਹਿਬ ਜੀ ਨੇ ਧਿਆਨ ਵਿੱਚ ਲਿਆ ਕੇ ਆਪਣੇ ਤੇ ਉਹਨਾਂ ਨੇ ਸਾਨੂੰ ਇਹ ਜਿਹੜੇ ਮੈਟ ਪ੍ਰੋਵਾਈਡ ਕੀਤੇ ਆ ਇਹਦੇ ਵਾਸਤੇ ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਹਾਂ ਜੀ ਮੈਂ ਅਮਰਜੀਤ ਸਿੰਘ ਜੀ ਸਿਟੀ ਦੀ ਟੀਚਰ ਪ੍ਰਾਇਮਰੀ ਵਿੰਗ ਤੋਂ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜੀ ਕਿ ਜਦੋਂ ਤੋਂ ਸਰਦਾਰ ਅਵਧਾਰ ਸਿੰਘ ਜੀ ਨੇ ਆਪਣਾ ਜਿਹੜਾ ਕਾਟਕ ਦਾ ਭਾਰ ਜਿਹੜਾ ਸੰਭਾਲਿਆ ਜੀ ਉਦੋਂ ਤੋਂ ਹੋ ਦਾ ਜਿਹੜਾ ਬਹੁਤ ਤਰੱਕੀਆਂ ਤੇ ਜਾ ਰਿਹਾ ਜਿਵੇਂ ਕਿ ਮਾਨਯੋਗ ਸਿੱਖਿਆ ਮੰਤਰੀ ਜੀ ਦੀ ਆਪਣੀ ਸੋਚ ਹੈ ਸਿੱਖਿਆ ਕ੍ਰਾਂਤੀ ਦੇ ਲਈ ਉਹ ਐਨਾ ਕਰ ਰਹੇ ਐਫਰਟਸ ਕਰ ਰਹੇ ਹੈ ਤੇ ਉਹਦੇ ਵਿੱਚ ਸਾਡੇ ਪੇਰੈਂਟਸ ਦਾ ਵੀ ਤੇ ਸਟਾਫ ਦਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਇੱਕ ਟੀਮ ਵਰਕ ਦੇ ਰੂਪ ਵਿੱਚ ਅਸੀਂ ਜਿਹੜੇ ਪੰਜਾਬ ਦੀ ਐਜੂਕੇਸ਼ਨ ਹੈ ਉਹਨੂੰ ਉਹ ਪੂਰੇ ਗੁਣਵੱਤਾ ਦੇ ਵਿੱਚ ਲੈ ਕੇ ਆਉਣਾ ਜੀ ਤੇ ਮੈਂ ਬਹੁਤ ਧੰਨਵਾਦ ਕਰਦਾ ਹਾਂ ਪ੍ਰਿੰਸੀਪਲ ਅਵਤਾਰ ਸਿੰਘ ਜੀ ਇੱਕ ਬਹੁਤ ਵਧੀਆ ਇੱਕ ਸਾਰਿਆਂ ਨੂੰ ਉਹਨਾਂ ਨੇ ਮਤਲਬ ਇੱਕ ਕਮਾਂਡ ਦੇ ਵਿੱਚ ਰੱਖ ਕੇ ਵਾਰ-ਵਾਰ ਇਹਨਾਂ ਦੇ ਮੀਟਿੰਗਸ ਲੈ ਕੇ ਹੈਨਾ ਸਿੱਖਿਆ ਦੇ ਪੱਧਰ ਨੂੰ ਜਿਹੜਾ ਬਹੁਤ ਉੱਪਰ ਲਿਜਾਣ ਲਈ ਕਾਫੀ ਇਹ ਆਪਣੇ ਐਫਰਟਸ ਦਿਖਾ ਰਹੇ ਹੈ ਜੀ ਅਸੀਂ ਸ਼ਿਵਸ਼ ਚਦਵਾਨੇ ਹੈ ਜੀ ਇਹਨਾਂ ਨੂੰ ਵੀ ਕਿ ਜਿਵੇਂ ਇਹ ਤਨਮਨ ਸਾਂ ਦੇ ਨਾਲ ਲੱਗੇ ਹੋਏ ਨੇ ਤੇ ਸਾਰਾ ਸਟਾਫ ਵੀ ਇਹਨਾਂ ਦੇ ਨਾਲ ਬਿਲਕੁਲ ਇਕਜੁੱਟ ਹੈ ਇੱਕੋ ਦੇ ਕੋ ਪੜਾਈ ਦੇ ਪੱਖੋਂ ਤਾਂ ਅਸੀਂ ਹਰ ਗੱਲ ਜਿਹੜੀ ਹੈਗੀ ਉਹ ਬੱਚਿਆਂ ਨਾਲ ਵੀ ਕੀਤੀ ਹੈ ਸਕੂਲ ਦੇ ਪ੍ਰਿੰਸੀਪਲ ਸਰ ਨਾਲ ਵੀ ਕੀਤੀ ਹੈ ਤੇ ਇਥੋਂ ਦੇ ਸਟਾਫ ਦੇ ਨਾਲ ਵੀ ਕੀਤੀ ਹੈ ਤੇ ਹਰ ਮਾਪੇ ਦੀ ਇੱਕ ਮੰਨ ਦੇ ਵਿੱਚ ਇੱਕ ਦੂvida ਹੁੰਦੇ ਹੈ ਕਿ ਸਾਡੇ ਬੱਚੇ ਜਿਹੜੇ ਸਕੂਲ ਚ ਜਾ ਰਹੇ ਆ ਕਿ ਉੱਥੇ ਸੇਫਟੀ ਪਰਪਸ ਦੇ ਨਾਲ ਦੇਖਿਆ ਜਾਵੇ ਕਿ ਉਹਨਾਂ ਨੂੰ ਸੇਫਟੀ ਜਿਹੜੀ ਹੈਗੀ ਕਿਹੋ ਜਿਹੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਉਹਦੇ ਬਾਰੇ ਵੀ ਆਪਾਂ ਜਿਹੜੀ ਗੱਲਬਾਤ ਹੈਗੀ ਸਰ ਨਾਲ ਕਰਾਂਗੇ ਸਾਡੀ ਦਰਸ਼ਕਾਂ ਸੈਂਡਰੀ ਸਕੂਲ ਲੋਧੀਪੁਰ ਹੈ ਤੇ ਆਪਣਾ ਸਕਿਉਰਟੀ ਬੱਚਿਆਂ ਦੀ ਜਿਹੜੀ ਹੈ ਉਹਦਾ ਪ੍ਰੋਪਰ ਜਿਹੜਾ ਪ੍ਰਬੰਧ ਕੀਤਾ ਗਿਆ 50 ਦੇ ਕਰੀਬ ਜਿਹੜੇ ਸੀਸੀਟੀਵੀ ਉਹ ਰੀਸੈਂਟਲੀ ਆਪਣਾ ਪਿਛਲੇ 3 ਚ ਮਹੀਨਿਆਂ ਦੇ ਵਿੱਚ ਆਪਾਂ ਲਗਵਾਏ ਆ ਸਿਕਿਉਰਿਟੀ ਦੇ ਪਰਪਸ ਦੇ ਵਾਸਤੇ ਜਿਹੜੇ ਡਿਪਾਰਟਮੈਂਟ ਵੱਲੋਂ ਦੋ ਸਿਕਿਉਰਿਟੀ ਗਾਰਡ ਪ੍ਰੋਵਾਈਡ ਕੀਤੇ ਗਏ ਤੇ ਆਪਾਂ ਸਾਹਮਣੇ 게ਟ ਦੇ ਨਾਲ ਹੀ ਜਿਹੜਾ ਸਿਕਿਉਰਿਟੀ ਰੂਮ ਵੀ ਬਣਾਇਆ ਹੋਇਆ ਸਿਕਿਉਰਿਟੀ ਪਰਪਸ ਤੋਂ ਆਪਣਾ ਬਹੁਤ ਹੀ ਜਿਹੜਾ ਸੈਕਸ ਸਕੂਲ ਹੈ ਜੀ ਇਤੋਂ ਇਲਾਵਾ ਆਪਣਾ ਸਕੂਲ ਹੈ ਜਿਹੜਾ ਪ੍ਰਿੰਸੀਪਲ ਅਤਾਰ ਸਿੰਘ ਡੜੋਲੀ ਦੀ ਅਗਵਾਈ ਦੇ ਵਿੱਚ ਅਤੇ ਸਮੂਹ ਸਟਾਫ ਦੀ ਜਿਹੜੀ ਹੈ ਅਨਥਕ ਮਿਹਨਤ ਦੇ ਨਾਲ ਵਿਦਿਆਰਥੀਆਂ ਨੇ ਜਿਹੜੀ ਹੈ ਬਹੁਤ ਹੀ ਵੱਡੀਆਂ ਅਚੀਵਮੈਂਟ ਅਪਰਾਪਤ ਕੀਤੀਆਂ ਨੇ ਜਿੱਥੇ ਅਕਾਡੈਮਿਕ ਪੱਖ ਤੋਂ ਆਪਾਂ ਬੱਚਿਆਂ ਦੇ ਬਹੁਤ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਕਰਵਾ ਰਹੇ ਐ ਉੱਥੇ ਬੱਚਿਆਂ ਦੇ ਸਰਪੱਖੀ ਵਿਕਾਸ ਦੇ ਲਈ ਜਿਹੜੇ ਕੋਕਲਿਕ ਐਕਟੀਵਿਟੀ ਖੇਡਾਂ ਅਤੇ ਹੋਰ ਜਿਹੜੀਆਂ ਗਤੀਵਿਧੀਆਂ ਉਹਨਾਂ ਦੇ ਵਿੱਚ ਵੀ ਬੱਚੇ ਜਿਹੜੇ ਵੱਧ ਚੜ ਕੇ ਬੜੇ ਉਤਸ਼ਾਹ ਦੇ ਨਾਲ ਹਿੱਸਾ ਲੈਂਦੇ ਆ ਤੇ ਜ਼ਿਲ੍ਹਾ ਤੇ ਸਟੇਟ ਪੱਧਰ ਦੇ ਉੱਤੇ ਜਿਹੜੀਆਂ ਬੱਚਿਆਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਬਾਕੀ ਰਹੀ ਗੱਲ ਸਿਖਲਾਈ ਦੀ ਗੱਲ ਕਰੀਏ ਤਾਂ ਟੀਚਰਾਂ ਨੂੰ ਅਪਡੇਟ ਕਰਨ ਦੇ ਵਾਸਤੇ ਜਿਹੜੇ ਪ੍ਰੋਪਰ ਵਿਭਾਗੀ ਜਿਹੜੇ ਸੈਮੀਨਾਰ ਜਾਂ ਟ੍ਰੇਨਿੰਗਾਂ ਦਾ ਦਿੱਤੀਆਂ ਜਾਂਦੀਆਂ ਨੇ ਇਹ ਸਾਡਾ ਸਕੂਲ ਇੱਕੋ ਇੱਕ ਅਜਿਹਾ ਸਕੂਲ ਹੈ ਜਿੱਥੇ ਇੱਕ ਸਟੈਮ ਲੈਬ ਜ਼ਿਲ੍ਹੇ ਦੀ ਬਣਨ ਜਾ ਰਹੀ ਹੈ ਇਸ ਸਟੈਮ ਲੈਬ ਦੇ ਵਿੱਚ ਜਿਹੜਾ ਹੈ ਰੋਬੋਟ ਵਗੈਰਾ ਜਾਂ ਕੰਪਿਊਟਰ ਦੇ ਜਿਹੜੇ ਮਾਡਰਨ ਟੈਕਨੀਕਸ ਹੈ ਉਹਨਾਂ ਦੀ ਜਿਹੜੀ ਹੈ ਟ੍ਰੇਨਿੰਗ ਟੀਚਰਾਂ ਨੂੰ ਦਿੱਤੀ ਜਾਏਗੀ ਸੋ ਹੁਣ ਸਾਡੇ ਨਾਲ ਮੌਜੂਦ ਨੇ ਸਕੂਲ ਦੇ ਚੇਅਰਮੈਨ ਪਰਮੋਦ ਜੀ ਪਰਮੋਦ ਜੀ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਦੇ ਕਿ ਵਾਕਈ ਕੀ ਜੋ ਕੁਝ ਹੁਣ ਸਾਨੂੰ ਸੁਣਾ ਨੂੰ ਮਿਲਿਆ ਜੋ ਕੁਝ ਅਸੀਂ ਹੁਣ ਵੇਖ ਕੇ ਆਇਆ ਕਿ ਵਾਕਈ ਕਿੰਨੀ ਕੁ ਸੱਚਾਈ ਹੈਗੀ ਹੈ ਚੇਅਰਮੈਨ ਸਾਹਿਬ ਸਸਿਕਾ ਜੀ ਬਹੁਤ ਬਹੁਤ ਕਹਿ ਸਕਦੇ ਕਿ ਤੁਸੀਂ ਟਾਈਮ ਕਢਿਆ ਸਾਡੇ ਲਈ ਤੇ ਕੀ ਕਹਿਣਾ ਚਾਹਾਂ ਕਿ ਸਕੂਲ ਦੇ ਬਾਰੇ ਸਕੂਲ ਜੀ ਇਹ ਜਦੋਂ ਦੇ ਸਾਡੇ ਸਿੱਖਿਆ ਮੰਤਰੀ ਭਾਜੀ ਹਰਜੋਤ ਸਿੰਘ ਜੀ ਬੈਸ ਉਹਨਾਂ ਨੇ 2 ਸਾਲਾਂ ਤੋਂ 2.5 ਤੋਂ ਇੰਨੇ ਸਕੂਲਾਂ ਬਾਰੇ ਸਾਡਾ ਮਤਲਬ ਸਾਡੇ ਸਕੂਲਾਂ ਇੰਨਾ ਕੰਮ ਅੱਗੇ ਕੀਤਾ 10 ਸਕੂਲਾਂ ਤੇ ਇੱਥੇ ਬੱਚੇ ਵੀ ਚੰਗੀ ਸਿੱਖਿਆ ਲੈ ਰਹੇ ਉਹ ਸਾਡੇ ਪ੍ਰਿੰਸੀਪਲ ਸਰ ਨੇ ਬਹੁਤ ਮਿਹਨਤ ਕੀਤੀ 2 ਸਾਲਾਂ ਤੋਂ ਤੇ ਛੂਟਕ ਰੇਜ ਵੀ ਵੜਾਈ ਤਾਂ ਨੇ ਮਾਤਰੀ ਸਾਹਿਬ ਦਾ ਬਹੁਤ ਉਹ ਹੱਥ ਹੈ ਸਕੂਲ ਤੇ ਚ ਕਿ ਉਹ ਬੜਾ ਕੁਝ ਦਿੱਤਾ ਹੈ ਸਕੂਲ ਨੂੰ ਬਿਲਡਿੰਗਾਂ ਉੱਪਰ ਕੰਮ ਚੱਲ ਰਿਹਾ ਹੈ ਇੱਧਰ ਕੰਮ ਚੱਲ ਰਿਹਾ ਹੈ ਬਿਲਡਿੰਗ ਦਾ ਤੇ ਗੇਟ ਸਾਰਾ ਕੁਝ ਪ੍ਰਿੰਸੀਪਲ ਸਰ ਨੇ ਵੀ ਬਹੁਤ ਮਿਹਨਤ ਦਿਨ ਰਾਤ ਮਿਹਨਤ ਕਰਦੇ ਇਸ ਇਹ ਕੀ ਇਸ ਕੰਮ ਬਾਈ ਪ੍ਰਾਈਵੇਟ ਸਕੂਲਾਂ ਨੂੰ ਕਿੰਨੇ ਕਪਾ ਦੇਖ ਕੇ ਸਟੈਂਡ ਕਰਦੇ ਆਪਾਂ ਜੇ ਕੰਪੈਰੀਜ਼ਨ ਕਰਨਾ ਹੋਵੇ ਪ੍ਰਾਈਵੇਟ ਸਕੂਲ ਕਿੰਨਾ ਆਪਣੇ ਨੇੜੇ ਦੇ ਕਿੰਨੇ ਆ ਇਹ ਜਿਹੜਾ ਸਕੂਲ ਹੈ ਸਾਡਾ ਦਰਸ਼ ਇਹ ਲਗਭਗ ਉਤੇ ਉੱਤੇ ਹੀ ਆਹੋ ਹਜ਼ਰੂ ਜਿਹੜੇ ਪ੍ਰਾਈਵੇਟ ਸਕੂਲ ਹੈ ਉਹਨਾਂ ਨਾਲੋਂ ਜ਼ਿਆਦਾ ਸਿੱਖਿਆ ਇੱਥੇ ਨਾਪਤ ਹੁੰਦੀ ਹੈ ਇਦਾਂ ਟੈਕਨੋਲੋਜੀ ਜੋ ਵੀ ਹੈ ਬੱਚਿਆਂ ਨੂੰ ਸਾਰਾ ਹੀ ਕੰਪਿਊਟਰ ਵਗੈਰਾ ਜੋ ਵੀ ਹੈ ਇਹਨਾਂ ਨੇ ਪ੍ਰੋਵਾਈਡ ਕਰਾਇਆ ਹੈ ਅਜੇ ਤਾਂ ਮੈਨੂੰ ਵੀ ਇਦਾਂ ਲੱਗ ਰਿਹਾ ਕਿ ਮੇਰੀ ਵੀ ਐਡਮਿਸ਼ਨ ਸਕੂਲ ਚ ਹੋ ਗਈ ਹੈ ਨਾ ਅੱਛਾ ਬੇਟੇ ਕੀ ਨਾਮ ਹੈ ਆਪਣਾ ਅਵਨੀਤ ਅਵਨੀਤ ਨਾਮ ਹੈ ਅੱਛਾ ਬੇਟੇ ਕੀ ਕੁਝ ਆਂਦਤਨ ਤੁਹਾਨੂੰ ਕੀ ਸੁਣਾਉਂਗੇ ਸਾਨੂੰ ਮੈਸਮੂਦ ਅੱਛਾ ਜੋ ਜੋ ਆਂਦਤਨ ਉਹ ਆਰਾਮ ਨਾਲ ਈਜ਼ੀ ਸੁਣਾਣਾ ਹੈ ਨਾ ਬਿਲਕੁਲ ਸੁਣਾ ਦਿਓ ਆਪਣੀ ਇੰਟਰੋਡਕਸ਼ਨ ਦੋਗੇ ਤੁਸੀਂ ਆ ਦੋ Best morning to all. I would like to tell you about myself. My name is Amit Kaur. I am eight years old. My father name is Mr. Jagtar Singh. My mother name is Mr. Mrs. Mrs. Jinder Kaur. Right now, I am studying in Government Girls Senior Secondary Smart School, <laughs> Block Shri Nandpur Sahib, District Roopnagar. Thanks you. और मैं की कहा दसो ये बच्चा का लेवल देख के लग रहा है कि ये सरकारी स्कूल के बच्चे है इमेजिन करना बड़ा औखा है ਹਾਂ ਅਗਰ ਤੁਸੀਂ ਚੋਣ ਕੀਤੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਚ ਪੜਾਉਣ ਦੀ ਤਾਂ ਇਸ ਗੱਲ ਦੇ ਵਿੱਚ ਕੋਈ ਦੋਰਾਏ ਨਹੀਂ ਕਿ ਤੁਹਾਡੀ ਚੋਣ ਬਿਲਕੁਲ ਸਹੀ ਸੀ ਕਿਉਂਕਿ ਤੁਸੀਂ ਅੱਜ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਕਰਵਾ ਕੇ ਕੋਈ ਗਲਤੀ ਨਹੀਂ ਕੀਤੀ ਬਲਕਿ ਤੁਸੀਂ ਆਉਣ ਵਾਲਾ ਸਮਾਂ ਦੇਖੋਗੇ ਆਉਣ ਵਾਲਾ ਭਵਿੱਖ ਦੱਸੇਗਾ ਕਿਉਂਕਿ ਇਸੇ ਸਕੂਲ ਦੇ ਵਿੱਚੋਂ ਆਈਐਸ ਨਿਕਲਗੇ ਇਸੇ ਸਕੂਲ ਦੇ ਵਿੱਚੋਂ ਪੀਸੀਐਸ ਨਿਕਲਗੇ ਇਸੇ ਸਕੂਲ ਦੇ ਵਿੱਚ ਜਿਹੜੀਆਂ ਅਚੀਵਮੈਂਟਸ ਹੈ ਉਹ ਦੇਖਣ ਨੂੰ ਮਿਲਣਗੀਆਂ ਤੇ ਮੈਨੂੰ ਤਾਂ ਲੱਗੇ ਨਹੀਂ ਲੱਗੇ ਮੈਂ ਸਰਕਾਰੀ ਸਕੂਲ ਚ ਬੈਠਾ ਹੋਇਆ ਕਿਉਂਕਿ ਆ ਦੇਖੋ ਚਾਰੇ ਪਾਸੇ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਜੋੜਨ ਦੇ ਲਈ ਵੀ ਆ ਪੂਰੇ ਜਿਹੜੇ ਹੈਗੇ ਆ ਪੋਸਟਰ ਜਿਹੜੇ ਕੀਤੇ ਹੋਏ ਆ ਤੇ ਏਸੀ ਰੂਮ ਹੈਗਾ ਬੱਚਿਆਂ ਦੇ ਬੈਠਣ ਦਾ ਬਿਲਕੁਲ ਬੈਲ ਡਿਸਪਲਿੰਡ ਆਏਗਾ ਹਰ ਚੀਜ਼ ਬਹੁਤ ਵਧੀਆ ਜਿਹੜੀ ਹੈਗੀ ਆ ਉਹ ਸਰਕਾਰੀ ਸਕੂਲ ਚ ਮਿਲ ਰਹੀ ਹੈ ਜਦੋਂ ਸਭ ਕੁਝ ਸਰਕਾਰੀ ਸਕੂਲ ਚ ਮਿਲ ਰਿਹਾ ਫਿਰ ਸਾਨੂੰ ਪ੍ਰਾਈਵੇਟ ਚ ਜਾਣ ਦੀ ਕੀ ਲੋੜ ਹੈ ਵੈਸੇ ਮੈਂ ਇੱਕ ਗੱਲ ਦੇ ਵਿੱਚ ਫਿਰ ਤੁਹਾਨੂੰ ਕਹਿੰਦਾ ਕਿ ਅੱਜ ਸਰਕਾਰੀ ਸਕੂਲ ਕਿਸੇ ਵੀ ਪੱਖ ਤੋਂ ਪਿੱਛੇ ਨਹੀਂ